It's Harsh Nussi.
ਧੁੰਦ ਪੈਂਦੀ ਜਿਵੇਂ ਸਿਆਲ ਦੇ ਵਿੱਚ, ਰਹਿਨੀ ਐ ਉਵੇਂ ਖਿਆਲ ਦੇ ਵਿੱਚ। ਤੇਰੇ ਦਰਸ਼ਨ ਪਾਉਣੇ ਦੇ ਲਈ ਆਉਂਦਾ ਸੀ ਹਰ ਹਾਲ ਦੇ ਵਿੱਚ, ਆਉਂਦਾ ਸੀ ਹਰ ਹਾਲ ਦੇ ਵਿੱਚ। ਨੈਣ ਤੇਰੇ ਦੀ ਕੂਰ ਕੋਲੋਂ ਦਿਲ ਅੱਜ ਵੀ ਡਰਦਾ ਏ। ਉਸ ਕੁੜੀ ਨੂੰ ਫੇਰ ਦੁਬਾਰਾ ਮਿਲਣੇ ਨੂੰ ਮੇਰਾ ਜੀ ਜਿਆ ਕਰਦਾ ਏ। ਉਸ ਕੁੜੀ ਨੂੰ ਫੇਰ ਦੁਬਾਰਾ ਮਿਲਣੇ ਨੂੰ ਮੇਰਾ ਜੀ ਜਿਆ ਕਰਦਾ ਏ। ਉਸ ਕੁੜੀ ਨੂੰ, ਉਸ ਕੁੜੀ ਨੂੰ ਫੇਰ ਦੁਬਾਰਾ ਮਿਲਣੇ ਨੂੰ ਮੇਰਾ ਜੀ ਜਿਆ ਕਰਦਾ ਏ। ਉਸ ਕੁੜੀ ਨੂੰ ਤੜਕੇ ਤੜਕੇ ਬੱਸ ਜਿਹੜੀ ਵਿੱਚ ਜਾਂਦੀ ਹੁੰਦੀ ਸੀ, ਅੱਧੀ ਰੋਟੀ ਨਾਲ ਮੇਰੇ ਜੋ ਖਾਂਦੀ ਹੁੰਦੀ ਸੀ। ਨਿੱਕੀਆਂ ਅੱਖਾਂ ਹੱਸਦਾ ਚਿਹਰਾ ਯਾਦ ਐ ਮੈਨੂੰ, ਫੁੱਲ ਵਰਗੀ ਨੇ ਫੜਾਇਆ ਗੁਲਾਬ ਸੀ ਮੈਨੂੰ। ਰਾਹ ਵੀ ਚੇਤੇ ਭੁੱਲਦਾ ਨਹੀਂ ਜੋ ਉਹਦੇ ਕਰਦਾ ਏ। ਉਸ ਕੁੜੀ ਨੂੰ ਫੇਰ ਦੁਬਾਰਾ ਮਿਲਣੇ ਨੂੰ ਮੇਰਾ ਜੀ ਜਿਆ ਕਰਦਾ ਏ। ਉਸ ਕੁੜੀ ਨੂੰ ਫੇਰ ਦੁਬਾਰਾ ਮਿਲਣੇ ਨੂੰ ਮੇਰਾ ਜੀ ਜਿਆ ਕਰਦਾ ਏ। ਉਸ ਕੁੜੀ ਨੂੰ, ਉਸ ਕੁੜੀ ਨੂੰ ਹਾਲ ਤਾਂ ਪੁੱਛ ਲਾ ਦਿਲ ਦਾ ਆ ਕੇ, ਇੱਕ ਵਾਰੀ ਤਾਂ ਮਿਲ ਜਾ ਆ ਕੇ। ਉਵੇਂ ਹੀ ਸਵਾਲ ਕਰੇ ਤੂੰ ਗੱਲਾਂ ਮੇਰੇ। ਹਾਲ ਤਾਂ ਪੁੱਛ ਲਾ ਦਿਲ ਦਾ ਆ ਕੇ, ਇੱਕ ਵਾਰੀ ਤਾਂ ਮਿਲ ਜਾ ਆ ਕੇ। ਉਵੇਂ ਹੀ ਸਵਾਲ ਕਰੇ ਤੂੰ ਗੱਲਾਂ ਮੇਰੇ ਨਾਲ ਕਰੇ ਤੂੰ, ਗੱਲਾਂ ਮੇਰੇ ਨਾਲ ਕਰੇ ਤੂੰ। ਜੋ ਹਰਸ਼ ਤੇਰੇ ਤੇ ਮਰਿਆ ਸੀ ਉਹ ਅੱਜ ਵੀ ਮਰਦਾ ਏ। ਉਸ ਕੁੜੀ ਨੂੰ ਫੇਰ ਦੁਬਾਰਾ ਮਿਲਣੇ ਨੂੰ ਮੇਰਾ ਜੀ ਜਿਆ ਕਰਦਾ ਏ। ਉਸ ਕੁੜੀ ਨੂੰ
ਕਹਿੰਦਾ ਕਿ ਥੋੜਾ ਨਹੀਂ ਪਿਆਰ ਹੁਣ ਤੂੰ ਕਾਫੀ ਦੇ ਦੇ, ਥੋੜਾ ਨਹੀਂ ਪਿਆਰ ਹੁਣ ਤੂੰ ਕਾਫੀ ਦੇ ਦੇ, ਛੱਡ ਪੁਰਾਣੀਆਂ ਗੱਲਾਂ ਮੈਨੂੰ ਮਾਫੀ ਦੇ ਦੇ। ਕਿ ਕਿਸੇ ਬਗੀਚੇ ਬਣ ਕੇ ਫੁੱਲ ਇਸ਼ਕ ਦਾ ਖਿਲਦੇ ਆਂ, ਜੇ ਇਜਾਜ਼ਤ ਹੋਵੇ ਤੇਰੀ ਆਪਾਂ ਫੇਰ ਤੋਂ ਮਿਲਦੇ ਆਂ, ਜੇ ਇਜਾਜ਼ਤ ਹੋਵੇ ਤੇਰੀ ਆਪਾਂ ਫੇਰ ਤੋਂ ਮਿਲਦੇ ਆਂ।
ਫੇਰ ਦੁਬਾਰਾ ਮਿਲਣੇ ਨੂੰ ਮੇਰਾ ਜੀ ਜਿਆ ਕਰਦਾ ਏ। ਉਸ ਕੁੜੀ ਨੂੰ ਫੇਰ ਦੁਬਾਰਾ ਮਿਲਣੇ ਨੂੰ ਮੇਰਾ ਜੀ ਜਿਆ ਕਰਦਾ ਏ। ਉਸ ਕੁੜੀ ਨੂੰ, ਉਸ ਕੁੜੀ ਨੂੰ।
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Harsh Virdi ਤੇ ਆਪਣੀ ਟੀਮ ਆ। ਤੁਸੀਂ ਸਾਰਿਆਂ ਨੇ ਗਾਣਾ ਸੁਣ ਲਿਆ os kudi nu, ਦੱਸਿਓ ਕਿਵੇਂ ਲੱਗਿਆ। ਜੇ ਤੁਹਾਡੀ ਰੂਹ ਤੱਕ ਪਹੁੰਚਿਆ ਗਾਣਾ ਤਾਂ ਸ਼ੇਅਰ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।
ਤੇ ਇੰਸਟਾਗ੍ਰਾਮ ਤੇ ਜਾ ਕੇ ਸਾਡੀ ਜਿਹੜੀ os kudi nu ਦੀ ਅਫੀਸ਼ੀਅਲ ਜਿਹੜੀ ਸਾਡੀ ਸਾਊਂਡ ਆ, ਉੱਤੇ ਜਾ ਕੇ ਰੀਲ ਜ਼ਰੂਰ ਬਣਾਇਓ, ਅਸੀਂ ਸ਼ੇਅਰ ਕਰਾਂਗੇ ਜੀ। ਤੁਸੀਂ ਪਹਿਲੀ ਵਾਰ ਨੂੰ ਬਹੁਤ ਪਿਆਰ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਆਪਾਂ ਘੈਂਟ ਘੈਂਟ ਪ੍ਰੋਜੈਕਟ ਲੈ ਕੇ ਆਉਂਦੇ ਰਵਾਂਗੇ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਓਕੇ ਜੀ, bye.
Thank you, thank you.